ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਵੱਡਾ ਫੇਰ ਬਦਲ ਹੋਇਆ ਹੈ। ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਤੋਂ ਕਾਂਗਰਸੀ ਵਿਧਾਇਕ ਤੇ ਵਿਰੋਧੀ ਧਿਰ ਦੇ ਉਪਨੇਤਾ ਡਾਕਟਰ ਰਾਜਕੁਮਾਰ ਵੱਲੋਂ ਪਹਿਲਾਂ ਕਾਂਗਰਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਜਾਂਦਾ ਹੈ ਤੇ ਫਿਰ ਵਿਧਾਇਕੀ ਤੋਂ ਵੀ ਅਸਤੀਫਾ ਦੇ ਦਿੱਤਾ ਜਾਂਦਾ ਹੈ ਤੇ ਚੰਦ ਮਿੰਟਾਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਜਾਂਦਾ ਹੈ। ਮੇਰੇ ਨਾਲ ਗੱਲਬਾਤ ਕਰਨ ਲਈ ਇਸ ਵਕਤ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਵਿਸ਼ਵਨਾਥ ਓਰੀ ਉਰਫ ਬੰਟੀ ਘੋੜੀਆਂ ਵਾਲੇ ਮੌਜੂਦ ਨੇ, ਗੱਲਬਾਤ ਕਰਾਂਗੇ। ਬੰਟੀ ਜੀ, ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਦਾ ਫੇਰ ਬਦਲ ਹੋਇਆ, ਖਾਸ ਕਰ ਆਪਾਂ ਦੁਆਬਾ ਖੇਤਰ ਦੀ ਰਾਜਨੀਤੀ ਦੀ ਗੱਲ ਕਰੀਏ, ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ, ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕਮਾਤਰ ਕਾਂਗਰਸੀ ਵਿਧਾਇਕ ਸੀਗਾ ਕਾਂਗਰਸ ਪਾਰਟੀ ਦੇ ਕੋਲ, ਯਾਨੀ ਕਿ ਤੁਹਾਡੇ ਦੇ ਕੋਲ, ਤੇ ਅੱਜ ਉਹ ਵੀ ਉਡਾਰੀ ਮਾਰ ਕੇ ਝਾੜੂ ਵਾਲਿਆਂ ਦੀ ਬੇੜੀ ਦੇ ਵਿੱਚ ਸਵਾਰ ਹੋ ਗਿਆ। ਸਭ ਤੋਂ ਪਹਿਲਾਂ ਕਿਸ ਤਰ੍ਹਾਂ ਵੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਮੈਨੂੰ ਤਾਂ ਇਹ ਲੱਗਦਾ ਨਹੀਂ ਕਿ ਕਾਂਗਰਸ ਤੋਂ ਅੱਜ ਗਿਆ, ਪਹਿਲਾਂ ਹੀ ਝਾੜੂ ਵਾਲਿਆਂ ਨਾਲ ਰਲੇ ਹੋ ਸੀਗੇ ਇਹ, ਕਿਉਂਕਿ ਇਹ ਬੇਈਮਾਨੀ ਨਾਲ ਜਿੱਤਿਆ ਸੀਗਾ। ਔਰ ਇਹ ਇਹ ਬੰਦੇ ਜਿਹੜੇ ਕਾਂਗਰਸ ਦੇ ਵਿੱਚ ਜਿੱਦਾਂ ਦੇ, ਇਹਨਾਂ ਨੇ ਕਾਂਗਰਸ ਦਾ ਬੇੜਾ ਗਰਕ ਕੀਤਾ। ਮੈਂ ਕਹਿੰਦਾ ਅੱਜ ਕਾਂਗਰਸ ਲਈ ਚੰਗਾ ਦਿਨ ਹੈ ਕਿ ਇੱਦਾਂ ਦਾ ਲੀਡਰ ਕਾਂਗਰਸ ਚੋਂ ਚਲੇ ਗਿਆ।
ਪਰ ਕਾਰਨ ਕੀ ਮੰਨਦੇ ਹੋ ਬੰਟੀ ਜੀ, ਏਡਾ ਵੱਡਾ ਕਦਮ ਚੁੱਕਣਾ? ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਚੋਣ ਟਿਕਟ ਲੜਦੇ ਨੇ, ਜਿੱਤ ਹਾਸਲ ਕਰਦੇ ਨੇ, ਚੰਗਾ ਦਬਦਬਾ ਵੀ ਰਹਿੰਦਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕਾਫੀ ਨਜ਼ਦੀਕੀਆਂ ਚੋਂ ਇੱਕ ਮੰਨੇ ਜਾਂਦੇ ਸੀ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਹਨੇਰੀ ਵਗਦੀ ਹੈ ਆਮ ਆਦਮੀ ਪਾਰਟੀ ਦੇ, ਤਾਂ ਉਸ ਵਕਤ ਵੀ ਹਨੇਰੀ ਦੇ ਉਲਟ ਵਗ ਕੇ ਜਿੱਤ ਹਾਸਲ ਕੀਤੀ ਸੀ। ਤੁਹਾਨੂੰ ਲੱਗਦਾ ਕਿ ਇਹਨਾਂ ਨੇ ਸਹੀ ਕੀਤਾ ਕਿ ਅਜਿਹਾ ਕਦਮ ਚੁੱਕਣਾ ਚਾਹੀਦਾ ਸੀ, ਕਿ ਨੌਬਤ ਕੀ ਨੌਬਤ ਆ ਗਈ ਹੋਏਗੀ?
ਇਹ ਇਹਨਾਂ ਦੀ ਪਛਾਣ ਕਾਂਗਰਸ ਦੇ ਨਾਲ ਹੀ ਸੀਗੀ ਜੀ। ਤੁਸੀਂ ਦੇਖ ਲਿਓ ਕਿ ਆਹ ਲੋਕ ਸਭਾ ਦੀਆਂ ਚੋਣਾਂ 'ਚ ਜੇ ਕੈਂਡੀਡੇਟ ਬਣੇ, ਇਹ ਉਹਦੇ 'ਚ ਵੀ ਬੁਰੀ ਤਰ੍ਹਾਂ ਹਾਰਨਗੇ। ਇਹ ਆਪਣੀ ਮਾਂ ਪਾਰਟੀ ਤੋਂ ਵੀ ਪੰਜਾਹ ਹਜ਼ਾਰ ਵੋਟ ਤੇ ਹਾਰੇ ਸੀ। ਅੱਜ ਆਮ ਆਦਮੀ ਪਾਰਟੀ ਨੂੰ ਭੁਲੇਖਾ ਆ ਕਿ ਇਹ ਜਿੱਤਣਗੇ। ਇਹਦਾ ਉਹਨਾਂ ਦੀ ਤਾਂ ਚਰਚਾ ਪਹਿਲਾਂ ਤੋਂ ਸੀਗੀ ਤਿੰਨ ਚਾਰ ਮਹੀਨਿਆਂ ਤੋਂ ਕਿ ਇਹ ਬੀਜੇਪੀ ਜਾਣ ਨੂੰ ਫਿਰਦੇ, ਲੇਕਿਨ ਉਹਨਾਂ ਨੇ ਇਹਦਾ ਸਰਵੇ ਕਰਾਇਆ ਸੀ, ਜਿੱਤ ਨਹੀਂ ਸਕਦਾ ਸੀ। ਇਸ ਕਰਕੇ ਇਹ ਇਹਨੇ ਆਪਣੇ ਇੱਕ ਕੇਸ ਬਚਾਉਣਾ ਆ, ਜਿਹਦੇ ਨਾਲ ਇਹ ਹੇਰਾਫੇਰੀ ਨਾਲ ਜਿੱਤਿਆ ਸੀ। ਇਹ ਇਹ ਲੋਕਾਂ ਨੂੰ ਝੂਠੇ ਚੈੱਕ ਵੀਹ ਵੀਹ ਹਜ਼ਾਰ ਦੇ ਕੱਟ ਕੇ ਦਿੱਤੇ ਗਰੀਬਾਂ ਨੂੰ ਤੁਹਾਡੇ ਮਕਾਨ ਬਣਾਉਣ ਨੂੰ। ਉਹਦੀ ਇਹਦੀ ਇਨਕੁਆਇਰੀ ਚੱਲਦੀ ਸੀ, ਸਰਕਾਰ ਆ ਸਰਕਾਰ ਨੇ ਡਰਾ ਕੇ ਇਹਨੂੰ ਉੱਧਰ ਕਰ ਲਿਆ।
ਮੰਨਦੇ ਹੋ ਤੁਸੀਂ ਵੀ, ਕਿਉਂਕਿ ਕੁਝ ਮੀਡੀਆ ਹਾਊਸਿਸ ਵੱਲੋਂ ਕਿਹਾ ਜਾ ਰਿਹਾ ਕਿ ਵਿਜੀਲੈਂਸ ਦੇ ਡਰੋਂ ਇਹਨਾਂ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਵੱਲ ਰੁਖ ਕੀਤਾ ਗਿਆ, ਹੁਣ ਤੁਸੀਂ ਵੀ ਉਹੀ ਗੱਲ ਕਹਿ ਰਹੇ ਹੋ ਜੀ?
ਬਿਲਕੁਲ ਉਹੀ ਉਹੀ ਗੱਲ ਕੀਤਾ ਗਿਆ। ਚਾਰ ਪੰਜ ਦਿਨ ਪਹਿਲਾਂ ਤਾਂ ਪ- ਕਰਜ਼ੇ ਦੀ ਪੰਡ ਸਿਰ ਤੇ ਚੱਕੀ ਹੋਈ ਸੀ, ਉਹ ਸੰਗਲ ਗਲ 'ਚ ਪਾਈ ਸੀ। ਉਹ ਮੈਨੂੰ ਲੱਗਦਾ ਸੰਗਲਾਂ ਦਾ ਇਹਨਾਂ ਨੂੰ ਅਹਿਸਾਸ ਹੋ ਗਿਆ ਕਿ ਇਹ ਸੰਗਲ 'ਚ ਇਹ ਇਹ ਜਿਹੜੇ ਸੰਗਲ ਆ ਭਗਵੰਤ ਮਾਨ ਜੀ ਇਹਨਾਂ ਦੇ ਗਲ 'ਚ ਪਾ ਦੇਣਗੇ, ਇਹਨਾਂ ਨੂੰ ਅੰਦਰ ਦੇਣਗੇ ਚੱਕ ਕੇ। ਉਹ ਬਚਾਉਣ ਦੇ ਮਾਰੇ ਨੇ ਇਹਨਾਂ ਨੇ ਆਮ ਆਦਮੀ ਪਾਰਟੀ ਚਲੇ ਗਏ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਿਆ, ਬਜਟ ਸੈਸ਼ਨ ਚੱਲਿਆ, ਕਾਫੀ ਤੂੰ ਤੜਾਕੀ ਵੀ ਹੋਈ ਹੈ ਇਸ ਵਾਰ। ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਵਿਧਾਨ ਸਭਾ ਦੇ ਹਾਲਾਤ ਸੀ, ਉਹ ਮੈਨੂੰ ਲੱਗਦਾ ਜੰਗ ਦਾ ਅਖਾੜਾ ਉਹ ਵਧੇਰੇ ਦਰ ਜਿਹੜਾ ਜਾਪ ਰਿਹਾ ਸੀ। ਇੱਕ ਦਿਨ ਪਹਿਲਾਂ ਇਹ ਕਰਜ਼ੇ ਦੀ ਪੰਡ ਚੱਕ ਕੇ ਸਿਰ ਤੇ ਜਾਂਦੇ ਨੇ, ਗਲਾਂ ਦੇ ਵਿੱਚ ਉਹ ਪਾ ਕੇ ਜਾਂਦੇ ਨੇ ਤਖਤੀਆਂ ਵਗੈਰਾ, ਉਸ ਤੋਂ ਬਾਅਦ ਮੋਟੇ ਸੰਗਲ ਲੈ ਕੇ ਜਾਂਦੇ ਨੇ। ਕਹਿ ਸਕਦੇ ਕਿ ਉਹ ਸੰਗਲ ਝਾੜੂ ਵਾਲਿਆਂ ਨੇ ਇਹਨਾਂ ਦੇ ਗਲ ਵਿੱਚ ਹੀ ਪਾਤੇ ਜੀ?
ਤੁਸੀਂ ਲੋਕ ਪੁੱਛਣਗੇ ਇਹਨਾਂ ਨੂੰ ਕਿ ਵੀਹ ਦਿਨ ਦੋ ਦਿਨ ਪਹਿਲਾਂ ਤਾਂ ਐਡੀ ਵੱਡੀ ਪਰਜੇ ਦੀ ਕੰਡ ਸੀਗੀ, ਸੰਗਲ ਸੀਗੇ। ਮੈਂ ਹੁਸ਼ਿਆਰਪੁਰ ਦੀ ਜਨਤਾ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਵੋਟਾਂ ਮੰਗਣ ਆਉਣ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਚਾਹੇ ਬੀਜੇਪੀ ਦੇ ਹੋਣ, ਚਾਹੇ ਆਮ ਹੋਣ, ਇੱਦਾਂ ਦੇ ਬੰਦਿਆਂ ਦੀ ਨੂੰ ਨਕਾਰਨ ਕਿ ਸਿਰਫ ਇਹ ਸੇਵਾ ਲਈ ਨਹੀਂ ਹੈਗੇ, ਇਹ ਝੂਠ ਆ, ਇਹ ਇਹ ਸੱਤਾ ਲਈ ਆ। ਇਹਨਾਂ ਨੂੰ ਸੱਤਾ ਚਾਹੀਦੀ ਆ, ਬੇਈਮਾਨੀਆਂ ਕਰਦੇ ਆ, ਇਹ ਠੱਗੀਆਂ ਮਾਰਦੇ ਆ ਤੇ ਇਹ ਕਦੀ ਪਾਰਟੀ ਇੱਧਰ ਕਦੀ ਉੱਧਰ ਚਲੇ ਜਾਂਦੇ ਇਹ।
ਪਰ ਵੱਡਾ ਸਵਾਲ ਇਹੀ ਹੈ ਨਾ ਕਿ ਦੇਖ ਲਓ, ਦੋ ਸਾਲ ਦੇ ਕਰੀਬ, ਦੋ ਸਾਲ ਦਾ ਪੂਰਾ ਸਮਾਂ ਮੁਕੰਮਲ ਹੋ ਚੁੱਕਿਆ ਝਾੜੂ ਵਾਲਿਆਂ ਦੀ ਸਰਕਾਰ ਬਣਿਆ ਨੂੰ। ਮੀਡੀਆ ਹਾਊਸਿਸ ਦੇ ਵਿੱਚ ਆ ਕੇ ਬਹੁਤ ਜ਼ੋਰ ਸ਼ੋਰ ਦੇ ਨਾਲ ਜਵਾਬ ਦਿੰਦੇ ਨੇ ਕਿ ਆਮ ਆਦਮੀ ਪਾਰਟੀ ਵਾਲੇ ਚੋਰ ਨੇ, ਬਦਲਾਵ ਦਾ ਹੋਕਾ ਦਿੰਦੇ ਸੀ, ਕਿਹੜਾ ਬਦਲਾਵ ਆਇਆ ਸਾਨੂੰ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ। ਪਰੰਤੂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਬਦਲਾਵ ਕਰਦੇ ਕਰਦੇ ਆਪ ਹੀ ਬਦਲ ਗਏ, ਜਿਹੜਾ ਉਹਨਾਂ ਨੂੰ ਦੂਜੀਆਂ ਪਾਰਟੀਆਂ 'ਚੋਂ ਬੰਦੇ ਚੱਕਣੇ ਪੈ ਰਹੇ ਨੇ ਜੀ।
ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੈ ਜੀ, ਇਹਨਾਂ ਨੂੰ ਸੱਤਾ ਚਾਹੀਦੀ। ਸ਼ਾਇਦ ਇਹ ਸੋਚ ਕੇ ਚਲੇ ਗਏ ਕਿ ਸਰਕਾਰ ਆਮ ਆਦਮੀ ਪਾਰਟੀ ਦੀ, ਕਿ ਮੈਂ ਐਮਪੀ ਬਣ ਜਾਊਂਗਾ। ਇਹਨਾਂ ਨੂੰ ਇਹ ਭੁੱਲ ਗਿਆ ਕਿ ਪਿਛਲੀ ਵਾਰ ਵੀ ਕਾਂਗਰਸ ਦੀ ਸਰਕਾਰ ਸੀਗੀ ਤੇ ਤੁਸੀਂ ਉਦੋਂ ਵੀ ਪੰਜਾਹ ਹਜ਼ਾਰ ਵੋਟ ਤੇ ਹਾਰੇ ਸੀ। ਮੈਂ ਪੱਕੀ ਆਸ ਕਰਦਾ ਕਿ ਇਹ ਲੱਖ ਵੋਟ ਤੇ ਹਾਰਨਗੇ ਔਰ ਐਤਕੀ ਚੱਬੇਵਾਲ ਕੌਂਸਟੀਚੁਐਂਸੀ ਵੀ ਇਹਨਾਂ ਨੂੰ ਹਰਾਵਾਂਗੇ।
ਲੱਗਦਾ ਕਿ ਫਿਰ ਐਮਪੀ ਦੇ ਨਾਲ ਦੇ ਨਾਲ ਵਿਧਾਇਕੀ ਵੀ ਜਾਂਦੀ ਲੱਗੇਗੀ ਜੀ।
ਗਈ ਵਿਧਾਇਕੀ, ਉਹ ਤਾਂ ਗਈ, ਅੱਜੇ ਹੀ ਗਈ ਇਹਨਾਂ ਦੀ ਵਿਧਾਇਕੀ। ਜਦੋਂ ਇਹਨਾਂ ਨੂੰ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਜਦੋਂ ਪਤਾ ਲੱਗਣਾ ਦੀ ਅਸਲੀਅਤ ਹੈ ਕਿ ਪੰਜਾਹ ਹਜ਼ਾਰ ਵੋਟ ਤੇ ਹਾਰਿਆ, ਸ਼ਾਇਦ ਇਹਨੂੰ ਟਿਕਟ ਨਾ ਮਿਲੇ।
ਪਰ ਬੰਟੀ ਜੀ, ਆਪਾਂ ਤੁਸੀਂ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਹੋ, ਹਰ ਇੱਕ ਵਿਅਕਤੀ ਆਗੂ ਕਹਿ ਦਿੰਦਾ ਜਦੋਂ ਵੀ ਮੇਰੇ ਵੱਲੋਂ ਇੰਟਰਵਿਊ ਸ਼ੁਰੂ ਕੀਤੀ ਜਾਂਦੀ ਹੈ ਕਿ ਭਾਈ ਸਾਡੀ ਪਾਰਟੀ ਦੇ ਖਿਲਾਫ ਕੁਛ ਵੀ ਜਿਹੜਾ ਤਿੱਖਾ ਸਵਾਲ ਨਾ ਕੀਤਾ ਜਾਵੇ, ਪਰ ਆਪਾਂ ਅੱਜ ਕਾਂਗਰਸ ਦੇ ਹਾਲਾਤ ਵੀ ਵੇਖੀਏ, ਅਰੁਣ ਕੁਮਾਰ ਮਿੱਕੀ ਡੋਗਰਾ ਜ਼ਿਲ੍ਹਾ ਪ੍ਰਧਾਨ ਨੇ, ਤੁਹਾਨੂੰ ਲੱਗਦਾ ਨਜ਼ਰ ਆ ਰਹੀ ਕੋਈ ਕਾਰਗੁਜ਼ਾਰੀ ਉਹਨਾਂ ਦੀ? ਕਿਉਂਕਿ ਜੇਕਰ ਮੈਂ ਸਿੱਧੇ ਤੌਰ ਤੇ ਕਹਾਂ ਤਾਂ ਮੈਨੂੰ ਤਾਂ ਜ਼ੀਰੋ ਐਕਟੀਵਿਟੀ ਨਜ਼ਰ ਆ ਰਹੀ ਹੈ ਕਿ ਵਿਰੋਧੀ ਧਿਰ ਤਾਂ ਹੈ ਹੀ ਨਹੀਂ ਹੁਸ਼ਿਆਰਪੁਰ ਦੇ ਵਿੱਚ ਜੀ।
ਮੈਂ ਬੇਨਤੀ ਇਹ ਕਰਦਾ ਕਿ ਇਹ ਹੀ ਇਹਨਾਂ ਨੇ ਉਹ ਪ੍ਰਧਾਨ ਬਣਾਇਓ ਸੀ, ਸਿਰਫ ਇਹ ਰਲਿਓ ਸੀ ਸਰਕਾਰ ਦੇ ਨਾਲ, ਰਲ ਕੇ ਲੋਕਾਂ ਨੂੰ ਬੁੱਧੂ ਬਣਾ ਰਹੇ ਸੀ। ਅੱਜ ਤੁਹਾਡੇ ਸਾਹਮਣੇ ਅਸਲੀਅਤ ਹੋ ਗਈ ਆ।
ਪਰ ਕਾਰਗੁਜ਼ਾਰੀ ਤੁਸੀਂ ਕਾਂਗਰਸ ਦਾ ਸਟੈਂਡ ਕਿੱਥੇ ਦੇਖਦੇ ਹੋ?
ਇਹ
ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਘਰ ਘਰ ਵੋਟਾਂ ਮੰਗਣ ਜਾਣਾਗੇ, ਕਿਸੇ ਕੋਈ ਮੇਰੇ ਵਰਗਾ ਮੋਹਰੋਂ ਟੱਕਰ ਗਿਆ, ਮੈਂ ਤਾਂ ਸਿੱਧੇ ਸਵਾਲ ਕਰਾਂਗਾ ਕਿ ਭਾਈ ਦੋ ਸਾਲ ਤੇ ਤੁਸੀਂ ਕਿਹੜੀ ਖੁੱਡ 'ਚ ਬੜੇ ਹੋ ਸੀਗੇ?
ਲੀਡਰ ਬੜੇ ਹੋ ਨਾ ਜੀ, ਵਰਕਰ ਤਾਂ ਨਹੀਂ ਬੜੇ ਹੋ। ਵਰਕਰ ਵੋਟਾਂ ਵੀ ਪਾਉਣਗੇ ਤਾਂ ਬਾਹਰ ਵੀ ਆਉਣਗੇ। ਅਸੀਂ ਜਿੱਤ ਕੇ ਵੀ ਦਿਖਾਵਾਂਗੇ ਤੁਹਾਨੂੰ ਕਾਂਗਰਸ ਪਾਰਟੀ ਵਰਕਰ ਦੇ ਕਹਿਣ ਤੇ ਕਿਸੇ ਨੂੰ ਟਿਕਟ ਦੇ ਦੇਵੇ, ਤੁਹਾਡੇ ਸਾਹਮਣੇ ਜਿੱਤਾਂਗੇ।
ਪਰ ਬੰਟੀ ਜੀ, ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਲਕੇ ਦੀ ਇੱਕ ਰੈਲੀ ਹੁੰਦੀ ਹੈ, ਹੁਸ਼ਿਆਰਪੁਰ ਦੇ ਇੱਕ ਮੰਦਿਰ ਦੇ ਹਾਲ ਦੇ ਵਿੱਚ ਰੱਖੀ ਜਾਂਦੀ ਹੈ, ਕੇਸ਼ਵ ਮੰਦਿਰ ਦੇ ਵਿੱਚ। ਉਸ ਤੋਂ ਕੁਝ ਦਿਨ ਪਹਿਲਾਂ, ਚੰਦ ਦਿਨ ਪਹਿਲਾਂ ਤੁਹਾਡੇ ਵੱਲੋਂ ਰੈਲੀ ਕਰਵਾਈ ਜਾਂਦੀ ਹੈ, ਉੱਥੇ ਅੱਠ ਦਸ ਹਜ਼ਾਰ ਦੇ ਕਰੀਬ ਬੰਦਾ ਭਾਗ ਲੈਂਦਾ। ਇਹਨਾਂ ਦੀ ਰੈਲੀ ਦੇ ਵਿੱਚ ਕੋਈ ਹਜ਼ਾਰ ਬੰਦੇ ਦਾ ਇਕੱਠ ਨਹੀਂ ਹੋਇਆ, ਜਿਹੜੀ ਪੂਰੇ ਜ਼ਿਲ੍ਹੇ ਦੀ ਸੀਗੀ। ਸਾਰੇ ਹਲਕਿਆਂ ਦੇ ਇੰਚਾਰਜ ਵੀ ਮੌਜੂਦ ਸਨ, ਇੱਕ ਮੌਜੂਦਾ ਵਿਧਾਇਕ ਵੀ ਉੱਥੇ ਪਹੁੰਚੇ ਹੋਏ ਸਨ।
ਉਹ ਲੀਡਰਾਂ ਦੀ ਰੈਲੀ ਸੀਗੀ, ਜਿਹੜੀ ਅਸੀਂ ਕਰਾਈ ਉਹ ਵਰਕਰਾਂ ਦੀ ਰੈਲੀ ਸੀਗੀ। ਤੇ ਹੁਣ ਇਲੈਕਸ਼ਨ ਵੀ ਵਰਕਰ ਲੜਨਗੇ, ਲੀਡਰ ਇੱਕ ਚਲੇ ਗਿਆ, ਜਿਹੜੇ ਬਾਕੀ ਵੀ ਰਲੇ ਉਹ ਵੀ ਭੱਜਣਗੇ। ਵਰਕਰ ਇਲੈਕਸ਼ਨ ਲੜ ਕੇ ਦਿਖਾਵਾਂਗੇ ਔਰ ਤੁਹਾਨੂੰ ਕਾਂਗਰਸ ਪਾਰਟੀ ਜਿੱਤਦੀ ਦਿਖਾਵਾਂਗੇ।
ਆ ਬਾਨਵੇਂ
ਇਹ ਧੋਖੇਬਾਜ਼ ਆ, ਇਹਨਾਂ ਨੇ ਰਾਜੇ ਵੜਿੰਗ ਨਾਲ ਵੀ ਧੋਖਾ ਕੀਤਾ, ਇਹਨਾਂ ਨੇ ਹਾਈ ਕਮਾਂਡ ਨਾਲ ਵੀ ਧੋਖਾ ਕੀਤਾ, ਹੁਸ਼ਿਆਰਪੁਰ ਦੇ ਕਾਂਗਰਸੀ ਵਰਕਰਾਂ ਨਾਲ ਵੀ ਧੋਖਾ ਕੀਤਾ। ਇਹਨੂੰ ਜਨਤਾ ਬਖਸ਼ੂਗੀ ਨਹੀਂ, ਤੁਸੀਂ ਚਿੰਤਾ ਨਾ ਕਰੋ।
ਦਬਕਾ ਦਬਕਾ ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਰਾਜਾ ਵੜਿੰਗ ਨੂੰ ਵੀ ਮਾਰਿਆ ਗਿਆ ਕਿ ਤੇਰੀਆਂ ਫਾਈਲਾਂ ਵੀ ਜਿਹੜੀਆਂ ਮੇਰੇ ਟੇਬਲ ਤੇ ਪਈਆਂ ਬਾਡੀ ਵਾਲੀਆਂ, ਬੱਸਾਂ ਦੀ ਬਾਡੀ ਵਾਲੀਆਂ
ਇਹ ਰਾਜਨੀਤੀ ਗੱਲਾਂ ਆ, ਜਿਹੜੀ ਜਿਹੜੀ ਸਰਕਾਰ ਆਂਦੀ ਆ ਉਹ ਦਬਕੇ ਮਾਰਦੀ ਆ। ਇਹ ਅਸੀਂ ਦੇਖਣਾ ਕਿ ਅਸੀਂ ਦਬਕਾ ਕਿੰਨਾ ਸਹਿਣਾ। ਭਗਵੰਤ ਮਾਨ ਜੀ ਠੀਕ ਆ, ਆਪਣੇ ਲੈਵਲ ਤੇ ਕੰਮ ਕਰਦੇ, ਦਬਕੇ ਮਾਰਨੇ ਉਹਨਾਂ ਨੇ, ਜੇ ਕਿਸੇ ਨੇ ਕੋਈ ਗੜਬੜ ਕੀਤੀ ਆ ਨਜਿੱਠਣੀ ਪੈਣੀ ਆ। ਲੇਕਿਨ ਰਾਜਾ ਵੜਿੰਗ ਜੀ ਦੀ ਪ੍ਰਧਾਨਗੀ ਹੇਠ, ਨਵਜੋਤ ਸਿੱਧੂ ਜੀ ਦੀ ਪ੍ਰਧਾਨ ਕਮਾਂਡ ਹੇਠ, ਦਵਿੰਦਰ ਯਾਦਵ ਜੀ ਦੀ, ਸੋਨੀਆ ਗਾਂਧੀ ਜੀ ਦੀ ਅਗਵਾਈ ਹੇਠ ਹੁਸ਼ਿਆਰਪੁਰ ਦੇ ਵਰਕਰ ਇਲੈਕਸ਼ਨ ਲੜਨਗੇ ਔਰ ਤੁਹਾਨੂੰ ਜਿੱਤ ਕੇ ਦਿਖਾਵਾਂਗੇ, ਇਹਨੂੰ ਹਰਾਵਾਂਗੇ, ਇਹਨੂੰ ਚੱਬੇਵਾਲ ਚੋਂ ਵੀ ਹਰਾਵਾਂਗੇ।
ਜੀ। ਮਤਲਬ ਕਿ ਹੁਣ ਪੂਰੀ ਤਿਆਰੀ ਕਰ ਲਈ ਹੋਈ ਹੈ ਜੀ।
ਪੂਰੀ ਤਿਆਰੀ ਕਰ ਲਈ। ਠੱਗ ਚਲ ਗਏ, ਇਹ ਠੱਗ ਸੀਗੇ, ਇਹਨਾਂ ਨੇ ਗੁੰਮਰਾਹ ਕੀਤਾ ਸੀ ਜਨਤਾ ਨੂੰ ਕਿ ਉਹੀ ਬਸ ਦਸ ਵੀਹ ਜਣੇ ਚਿਹਰੇ ਸੀਗੇ, ਉਹੀ ਜਿੰਦਾਬਾਦ ਮੁਰਦਾਬਾਦ, ਕਦੀ ਐਂ ਨੂੰ ਕਰਕੇ ਕਦੀ ਆਉਣ ਨੂੰ ਚੱਲ ਗਏ, ਅੰਦਰੋਂ ਅੰਦਰ ਹੀ ਰਲੇ ਹੋਏ ਸੀ ਇਹ। ਮੈਂ ਹਾਈ ਕਮਾਂਡ ਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਇਹ ਸਭ ਰਲੇ ਹੋਏ ਇਹ, ਤੁਸੀਂ ਵਰਕਰਾਂ ਨੂੰ ਮੂਹਰੇ ਲਿਆਓ, ਕਦੀ ਪਾਰਟੀ ਨਹੀਂ ਹਾਰਨਗੀ।
ਪਰ ਇਹ ਕਹਿੰਦੇ ਬੰਟੀ ਯਾਰ ਬੋਲਦਾ ਬਹੁਤ ਸਿੱਧੀਆਂ ਗੱਲਾਂ ਕਹਿ ਦਿੰਦਾ ਵਾ ਕਿ ਸ਼ਾਇਦ ਤਾਂ ਕਰਕੇ ਮੈਨੂੰ ਲੱਗਦਾ ਤੁਹਾਨੂੰ ਪਸੰਦ ਨਹੀਂ ਕਰਦੇ ਹੋਣਗੇ, ਹੈ ਨਾ ਜੀ?
ਮੈਨੂੰ ਨਾ ਪਸੰਦ ਕਰਨਾ, ਮੈਨੂੰ ਮੈਂ ਇਹਨਾਂ ਦੀ ਪਰਵਾਹ ਨਹੀਂ ਕਰਦਾ।
ਮੈਂ ਬ- ਜੇ ਮੇਰੇ ਨਾਲ ਲੋਕ ਪਿਆਰ ਕਰਦੇ, ਮੇਰੇ ਨਾਲ ਲੋਕ ਸ- ਪਿਆਰ ਕਰਦੇ ਆ, ਮੈਂ ਪਰ- ਮਿੱਕੀ ਡੋਗਰਾ ਜੀ ਦੇ ਵੀ ਨਾਲ ਆ।
ਸੱਚਾਈ ਬੋਲੋਗੇ।
ਮੈਂ ਕਹਿੰਦਾ ਕਿ ਕਾਂਗਰਸ ਦਫ਼ਤਰ ਖੋਲ੍ਹੋ, ਲੋਕਾਂ ਦੀਆਂ ਗੱਲਾਂ ਸੁਣੋ, ਥਾਣੇ ਚਲੋ, ਲੋਕਾਂ ਦੇ ਮਗਰ ਚਲੋ।
ਬਿਲਕੁਲ ਸਹੀ ਗੱਲ ਹੈ ਕਿ ਇਹ ਥੋੜ੍ਹੀ ਕੰਮ ਹੁੰਦਾ ਕਿ ਆਪਾਂ ਜੇ ਹਾਰ ਗਏ ਤਾਂ ਆਪਾਂ ਘਰਾਂ ਦੇ ਵਿੱਚ ਬਹਿ ਗਏ, ਆਪਾਂ ਖੁੱਡਾਂ ਦੇ ਵਿੱਚ ਲੁੱਕ ਗਏ, ਜਾਂ ਚਾਰ ਬੰਦਿਆਂ ਦੇ ਵਿੱਚ ਬਹਿ ਕੇ ਚਾਹ ਪੀ ਲਈ ਜਾਂ ਕੌਫੀ ਪੀ ਲਈ, ਰੋਟੀ ਖਾ ਲਈ। ਇਹ ਮੀਟਿੰਗਾਂ ਥੋੜ੍ਹੀ ਆਪਾਂ ਕਹਿ ਸਕਦੇ ਹਾਂ। ਆਮ ਲੋਕਾਂ ਦੇ ਮੁੱਦੇ ਆ। ਅੱਜ ਹੁਸ਼ਿਆਰਪੁਰ ਦੇ ਵਿੱਚ ਅਨੇਕਾਂ ਮਸਲੇ ਪਏ ਆ, ਕਈ ਥਾਵਾਂ ਤੇ ਭ੍ਰਿਸ਼ਟਾਚਾਰ ਵੀ ਹੋਇਆ ਹੋਵੇਗਾ। ਮੈਂ ਬਹੁਤ ਖੁੱਲ੍ਹ ਕੇ ਆਵਾਜ਼ ਵੀ ਚੁੱਕੀ ਹੈ, ਤੁਸੀਂ ਵੀ ਸ਼ਾਇਦ ਵੇਖਿਆ ਹੋਵੇਗਾ, ਪਰ ਅੱਜ ਤੱਕ ਵਿਰੋਧੀ ਧਿਰ ਉਹ ਨਾ ਦੇ ਬਰਾਬਰ ਆ, ਪਤਾ ਨਹੀਂ ਕੋਮਾ 'ਚ ਚਲ ਗਈ ਜਾਂ ਹੈ ਨਹੀਂ ਜੀ ਉਹ।
ਦੇਖੋ, ਵਿਰੋਧੀ ਧਿਰ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ, ਵਿਰੋਧੀ ਧਿਰ, ਮੈਂ ਫੇਰ ਇਹਨਾਂ ਨੂੰ ਮੇਰੀ ਗੱਲ ਚੁੱਭਣੀ ਆ ਕਿ ਬੰਟੀ ਇਹ ਗੱਲ ਕਹਿੰਦਾ, ਇਹ ਰਲਿਓ ਆ। ਇੱਕ ਚਿਹਰਾ ਚਲੇ ਗਿਆ, ਹਾਲੇ ਦੋ ਤਿੰਨ ਹੋਰ ਜਾਣਗੇ ਜੋ ਮੈਨੂੰ ਲੱਗਦਾ ਆ, ਕਿਉਂਕਿ ਚੁੰਡਲੀ ਜੁੰਡਲੀ ਆ ਇਹ। ਵਰਕਰ ਤਾਂ ਕਦੀ ਤੁਸੀਂ ਦੇਖਿਆ ਹੀ ਨਹੀਂ ਹੋਣਾ ਕਾਂਗਰਸ ਦਾ।
ਕੋਈ ਹੈ ਜਾਣਕਾਰੀ ਤੁਹਾਡੇ ਕੋਲ ਕਿ ਹੋਰ ਵੀ ਜਾਣ?
ਮੈਂ ਮੈਂ ਸਾਰਿਆਂ ਨੂੰ ਦੱਸਿਆ, ਜਾਣਕਾਰੀ ਤੁਹਾਨੂੰ ਵੀ ਪਤਾ ਹੈ, ਤੁਸੀਂ ਤਾਂ ਜ਼ਿਆਦਾ ਘੁੰਮਦੇ, ਮੈਂ ਤਾਂ ਇੱਕ ਆਪਣੇ ਬਿਜ਼ਨਸ 'ਚ ਬਿਜ਼ੀ ਆ। ਲੇਕਿਨ ਮੈਂ ਲੋਕ ਮੇਰੇ ਨਾਲ ਪਿਆਰ ਕਰਦੇ, ਮੇਰੀ ਤਿੰਨ ਦਿਨ ਦੀ ਆਵਾਜ਼ ਦੇ ਵਿੱਚ ਕਿੱਡੀ ਵੱਡੀ ਮੈਂ ਰੈਲੀ ਕਰਾਈ। ਹੁਣ ਵੀ ਲੋਕ ਸਭਾ ਦੀ ਜਦੋਂ ਸੀਟ ਕਿਸੇ ਨੂੰ ਅਨਾਉਂਸ ਕੀਤੀ ਇਹਨਾਂ ਨੇ ਵਰਕਰਾਂ ਦੇ ਕਹਿਣ ਤੇ, ਦੇਖਿਓ ਇਹਨਾਂ ਦੇ ਸਾਰਿਆਂ ਦੀ ਨੀਂਦ ਹਰਾਮ ਕਰ ਦਾਂਗੇ ਇਹਨਾਂ ਦੀ। ਹਾਂਜੀ,
ਹੁਸ਼ਿਆਰਪੁਰ ਦੇ ਵਿੱਚ ਵਿਕਾਸ ਕਿਸ ਤਰ੍ਹਾਂ ਵੇਖਦੇ ਹੋ? ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ?
ਤਾਂ ਪਰਿਵਾਰਕ ਵਿਕਾਸ ਹੈ ਜੀ, ਵਿਕਾਸ ਨਹੀਂ ਆ। ਤੁਸੀਂ ਦੇਖ ਰਹੇ ਹੋ, ਮੇਰੇ ਕੋਲ ਕਾਹਨੂੰ ਕੁਹਾਣਾ ਉਹਨਾਂ ਨੂੰ। ਹਾਂਜੀ, ਤੁਸੀਂ ਦੇਖਦੇ, ਜਨਤਾ ਦੇਖਦੀ ਹੈ, ਲੱਗ ਜਾਣਾ ਵਿਧਾਨ ਸਭਾ ਦੀਆਂ ਵੋਟਾਂ 'ਚ, ਆ ਲੋਕ ਸਭਾ ਦੀਆਂ ਵੋਟਾਂ 'ਚ ਪਤਾ।
ਠੀਕ ਹੈ।
ਹਾਂਜੀ।
ਤੇ ਸੋ ਇਹ ਸਨ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਵਿਸ਼ਵਨਾਥ ਓਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇਹਨਾਂ ਦੇ ਇਹੀ ਅੰਦਾਜ਼ ਨੂੰ ਆਮ ਲੋਕਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ ਕਿ ਜਿਵੇਂ ਦੂਸਰੀ ਪਾਰਟੀਆਂ ਤੇ ਤੰਜ਼ ਕੱਸਦੇ ਨੇ, ਆਪਣਿਆਂ ਨੂੰ ਵੀ ਇਹਨਾਂ ਵੱਲੋਂ ਨਹੀਂ ਬਖਸ਼ਿਆ ਜਾਂਦਾ। ਹਾਲਾਂਕਿ ਸੱਚਾਈ ਕਹੀ ਜਾਂਦੀ ਹੈ। ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਵਿੱਚ ਕਾਂਗਰਸ ਪਾਰਟੀ ਦੀ ਓਵਰਆਲ ਭੂਮਿਕਾ ਦੀ ਗੱਲ ਕਰੀਏ ਤਾਂ ਜਿਹੜੀ ਕਾਂਗਰਸ ਪਾਰਟੀ ਦੀ ਭੂਮਿਕਾ ਵਿਰੋਧੀ ਧਿਰ ਵਜੋਂ ਉਹ ਹੁਸ਼ਿਆਰਪੁਰ ਦੇ ਵਿੱਚ ਜ਼ੀਰੋ ਨਜ਼ਰ ਆ ਰਹੀ ਹੈ। ਉੱਥੇ ਹੀ ਆਪਾਂ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਸਾਬਕਾ ਵਿਧਾਇਕ, ਕਿਉਂਕਿ ਹੁਣ ਸਾਬਕਾ ਅੱਖਰ ਲੱਗੇਗਾ ਡਾਕਟਰ ਰਾਜਕੁਮਾਰ ਦੇ ਨਾਮ ਦੇ ਮੂਹਰੇ, ਉਹਨਾਂ ਤੇ ਵੀ ਉਹਨਾਂ ਵੱਲੋਂ ਤਿੱਖੇ ਤੰਜ਼ ਜਿਹੜੇ ਉਹ ਕੱਸੇ ਗਏ ਨੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.